ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਅੱਜ ਹੈਗਾ ਜੀ ਫਾਦਰਸ ਡੇ ਤੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਵੀ ਗੁੱਡੀ ਫੂਕ ਰਹੇ ਆ। ਤੇ ਮੈਂ ਮੰਮੀ ਨਾਲ ਗੱਲ ਕਰਦੀ ਸੀ, ਮੰਮੀ ਕਹਿੰਦੇ ਕੋਈ ਫਰਕ ਨਹੀਂ ਪੈਂਦਾ ਗੁੱਡੀ ਫੂਕਣ ਨਾਲ। ਕਈ ਏਰੀਆ 'ਚ ਫਰਕ ਪੈ ਰਿਹਾ, ਕਈਆਂ 'ਚ ਨਹੀਂ ਪੈ ਰਿਹਾ। ਵੈਸੇ ਥੋੜੀ ਜਿਹੀ ਉਰੇ ਵੀ ਬੱਦਲਬਾਈ ਹੋ ਜਾਂਦੀ ਆ, ਹਵਾ ਹਵਾ ਚੱਲ ਪੈਂਦੀ ਆ। ਤੇ ਸਰਦਾਰ ਜੀ ਅੱਜ ਬੜੀ ਜੱਦੋ ਜਹਿਦ ਨਾਲ ਅਸੀਂ ਤਿਆਰ ਕਰੇ ਆ। ਮਿਲੋ ਪਹਿਲਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਤਾਂ ਤੁਸੀਂ ਕੀ ਲੱਗ ਰਹੇ ਹੋ, ਬੇਬਸ ਇਨਸਾਨ।
ਮੇਰੇ ਬਸ ਇਹ ਆ, ਕੰਮ ਦਾ ਟਾਈਮ ਆ ਜੀ।
ਹਾਂਜੀ, ਅੱਛਾ, ਅਸੀਂ ਤਾਂ ਵਿਹਲੇ ਨਹੀਂ ਸੀ।
ਹਾਂ, ਤੇ ਇਹਨਾਂ ਨੇ ਭਾਈ ਜਾਨ ਖਾਧੀ ਪਈ ਆ, ਕਹਿੰਦੇ ਵੀ fathers sorry
ਤੇ
Father's Day,
ਪਿਤਾ ਦਿਵਸ ਮਨਾਉਣਾ।
ਫਾਦਰਸ ਡੇ ਮਨਾਉਣਾ ਹਨਾ, ਵੀ ਭਾਈ ਰੋਪੜ ਜਾ ਕੇ ਆਉਣਾ, ਇੱਕ ਦੋ ਸਮਾਨ ਲੈ ਕੇ ਆਉਣੇ ਆ, ਗਿਫਟ ਲੈ ਕੇ ਆਉਣੇ ਆ ਤੇ ਕੇਕ ਲੈ ਕੇ ਆਉਣਾ। ਪਹਿਲਾਂ ਤਾਂ ਮੈਂ ਮੰਨਦਾ ਨਹੀਂ ਤਾਂ ਹੈਗਾ, ਮੈਂ ਕਿਹਾ ਵੀ ਕਿਆ ਜਾਣਾ ਉੱਦਾਂ ਹੀ ਹਨਾ, ਵੀ ਚੱਲ ਕੋਈ ਨਾ, ਵੀ ਹੁਣ ਮਦਰਸ ਡੇ ਮਨਾ ਲਿਆ ਤਾਂ ਉੱਦਣ ਹਨਾ, ਵੀ ਐਂ ਤਾਂ ਮੈਂ ਕਿਹਾ ਦਿਨ ਤਾਂ ਮੁੱਕਣੇ ਨਹੀਂ, ਕਦੇ ਬ੍ਰਦਰ ਡੇ ਆ ਗਿਆ, ਕਦੇ ਚਾਚਾ ਡੇ ਆ ਗਿਆ, ਕਦੇ ਮਾਮਾ ਡੇ ਆ ਗਿਆ।
sister day.
ਹੁਣ ਚਾਚੇ ਨੇ ਕਹਿਣਾ ਵੀ ਚਾਚਾ ਡੇ ਆ ਗਿਆ, ਰਵਿੰਦਰ ਪਹੁੰਚਿਆ ਏ।
ਚਾਚਾ ਤਾਂ ਸਾਡਾ, ਅਸੀਂ ਤਾਂ ਚਾਚਾ ਹੀ ਹੁੰਦਾ, ਹੁਣ ਅਸੀਂ ਫਾਦਰਸ ਡੇ ਵਿੱਚ ਲੈ ਲੈਣਾ, ਚਾਚਾ ਸਾਡਾ ਫਾਦਰ ਹੀ ਆ ਸਮਝ ਲਓ ਹਨਾ।
ਹਾਂ,
ਤੇ ਫੇਰ ਮੈਂ ਸੋਚਿਆ, ਮੈਂ ਕਿਹਾ ਯਾਰ ਵੀ ਇਹ ਵੀ ਕੰਮ ਖਰਾਬ ਹੋ ਜਾਣਾ ਵੀ ਘਰ, ਹਾਂ ਵੀ
ਵੀ ਮਦਰਸ ਡੇ ਤਾਂ ਮਨਾ ਰਹੇ, ਜਦ ਕਿ ਪਿਤਾ ਦੀ ਗੱਲ ਕੁਝ ਅਲੱਗ ਹੀ ਹੁੰਦੀ ਆ।
ਵੀ ਭਾਈ ਫੇਰ ਇਹ ਅਸਲ ਵਿੱਚ ਕਾਰਨ ਇਹੀ ਆ ਵੀ ਚਲੋ ਮੈਂ ਕਿਹਾ ਵੀ ਚੱਲ ਭਾਈ ਆਏ ਨਾ ਹੋਵੇ ਵੀ ਮਦਰਸ ਡੇ ਮਨਾ ਲਿਆ ਵੀ ਫਾਦਰ ਡੇ ਮਨਾਇਆ ਨਹੀਂ ਹਨਾ।
ਅੱਛਾ, ਤੁਹਾਡੇ ਮਨ 'ਚ ਇਹ ਗੱਲ ਨਹੀਂ ਆਈ ਹੈਗੀ ਵੀ ਪਿਤਾ ਦਾ ਜਿਹੜੀ ਪੱਧਤੀ ਆ, ਪਿਤਾ ਦਾ ਜਿਹੜਾ ਰੂਪ ਆ, ਉਹ ਅਲੱਗ ਹੀ ਆ। ਦੇਖ ਲਓ, ਗਰਮੀਆਂ ਦੇ ਵਿੱਚ ਆਪਣੇ ਖਾਤਰ ਕਿੰਨਾ ਸੰਘਰਸ਼ ਕਰਦੇ ਆ, ਹਨਾ ਹਨਾ ਆਪਾਂ ਨੂੰ ਅੰਨੇ ਜੋਗੇ ਕਰਤਾ, ਅੱਜ ਆਪਾਂ ਬੋਲਣ ਜੋਗੇ ਹੋ ਗਏ, ਤੁਰਨ ਜੋਗੇ ਹੋ ਗਏ, ਤੁਸੀਂ ਗੱਡੀ ਲੈ ਕੇ ਜਾਣ ਜੋਗੇ ਹੋ ਗਏ, ਜ਼ਮੀਨਾਂ ਲੈ ਲੈਣ ਜੋਗੇ ਹੋ ਗਏ, ਆਪਣੇ ਡਿਸੀਜਨ ਲੈਣ ਜੋਗੇ ਹੋ ਗਏ।
ਨਹੀਂ ਉਹ ਉਹ ਤਾਂ ਹੈਗਾ। ਹੂੰ ਹੂੰ ਬਿਲਕੁਲ ਬਿਲਕੁਲ। ਨਹੀਂ ਇਹ ਤਾਂ ਗੱਲ ਹੈ ਵੀ ਜੋ ਵੀ ਬੰਦਾ ਜਿਹੜਾ ਵੀ ਜਿੱਕਣਾ ਦੇਖੋ ਹੁਣ ਕਾਮਯਾਬ ਹੁੰਦਾ ਬੰਦਾ ਹਨਾ, ਹੈ ਤਾਂ ਉਹਦੇ ਪਿੱਛੇ ਪਰਿਵਾਰ ਦਾ ਹੀ ਹੱਥ ਹੁੰਦਾ, ਤੇ ਮੇਨ ਰੋਲ ਜਿਹੜਾ ਹੁੰਦਾ ਸਭ ਤੋਂ ਜ਼ਿਆਦਾ ਉਹ ਬਾਈ ਬਾਪੂ ਦਾ ਹੁੰਦਾ ਹਨਾ, ਪਾਪਾ ਜੀ ਦਾ ਹੁੰਦਾ, ਚਲੋ ਡੈਡ ਦਾ ਹੁੰਦਾ, ਆਪਣੀ ਆਪਣੀ ਭਾਸ਼ਾ 'ਚ ਸਾਰਿਆਂ ਦੇ ਹਨਾ।
ਹੂੰ ਬਹੁਤ ਬੜਾ। ਹੂੰ
ਕਿਉਂਕਿ ਬਾਪ ਇੱਕ ਇਹੋ ਜਿਹੀ ਚੀਜ਼ ਆ ਵੀ ਚੰਗੀ ਸੇਧ ਪਰ ਲਾ ਕੇ ਰੱਖਣਾ ਨਿਆਣੇ ਨੂੰ ਹਨਾ, ਵੀ ਮਾੜੇ ਕੰਮਾਂ ਤੋਂ ਬਚਾਉਣਾ, ਹਰੇਕ ਪਾਸੇ ਨੂੰ ਰਾਖੀ ਕਰਨੀ, ਜਿੱਧਰ ਨੂੰ ਸਿੱਖਿਆ ਦੇਣੀ ਬੱਚਿਆਂ ਨੇ ਉੱਧਰ ਨੂੰ ਤੁਰਨਾ।
ਜਿਨ੍ਹਾਂ ਦੇ ਅੱਜ ਦੇ ਟਾਈਮ 'ਚ ਬਾਪ ਹੈ ਨਹੀਂ ਨਾ, ਉਹਨਾਂ ਨੂੰ ਬਹੁਤ ਫੀਲ ਹਨਾ।
ਹਾਂ ਹਾਂ ਬਿਲਕੁਲ।
ਕਹਿੰਦੇ ਨੀ ਕਿ ਕਹਿੰਦੇ ਮੁੰਡਾ ਇੱਕ ਕਹਿੰਦਾ ਕਹਿੰਦਾ ਮੇਰੀ ਬਣਦੀ ਵੀ ਸਭ ਨਾਲੋਂ ਜ਼ਿਆਦਾ ਬਾਪ ਨਾਲ, ਮੈਂ ਗਾਲਾਂ ਵੀ ਸਭ ਨਾਲੋਂ ਜ਼ਿਆਦਾ ਬਾਪੂ ਤੋਂ ਹੀ ਖਾਂਦਾ।
ਫਿਰ ਮੂਸੇ ਵਾਲੇ ਵਾਲਾ ਕੰਮ ਹੈ, ਮੂਸੇ ਵਾਲਾ, ਉਹ ਮੂਸੇ ਵਾਲੇ ਨੇ ਬਹੁਤ ਗਾਣਿਆਂ 'ਚ ਕਿਹਾ ਵਾ ਵੀ ਜੱਟ ਦੀ ਯਾਰੀ ਇਕੱਲੇ ਪਿਓ ਨਾਲ ਨਹੀਂ, ਹਨਾ, ਵੀ ਬਾਪੂ ਕੋਲੇ ਯਾਰੀ ਹੁੰਦੀ ਵੈਸੇ ਜ਼ਿਆਦਾਤਰ ਜੇ ਦੇਖਿਆ ਜਾਵੇ।
ਹੂੰ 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 ਮੁੰਡਿਆਂ ਦੀ ਦੇਖੀ ਜਾਵੇ।
ਹਾਂ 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 ਹਾਂ
ਹਾਂ, ਯਾਰ ਯਾਰ ਕਰਕੇ ਬੁਲਾਉਂਦੇ, ਯਾਰ ਪਾਪੇ ਆਏ ਹੋ ਗਿਆ, ਯਾਰ ਆਏ ਹੋ ਗਿਆ। ਮੈਂ ਤੁਹਾਨੂੰ ਵੀ ਤਾਂ ਦੇਖਿਆ ਕਈ ਡਿਸੀਜਨ ਚ, ਯਾਰ ਪਾਪੇ ਆਏ ਕਰਕੇ ਅੜ ਗਿਆ ਕੰਮ, ਕਿਆ ਕਰੀਏ, ਹਨਾ।
ਹਾਂ ਬਿਲਕੁਲ। ਹੋਰ ਹੋਰ। ਹਾਂ, ਉਹ ਤਾਂ ਫਿਰ ਜਿੱਥੇ ਕੰਮ ਅੜਦਾ ਫਿਰ ਬਾਈ ਉੱਥੇ ਦਾ ਬਾਪੂ ਹੀ ਕੰਮ ਆਉਂਦਾ।
ਬਾਪੂ ਖੜਦਾ ਨਾ, ਮੰਨਦੇ ਨਾ ਐਵੇਂ ਮੈਨੂੰ ਆ ਵੀ ਜਿੱਥੇ ਮੈਨੂੰ ਲੱਗਦਾ ਹੀ ਮੈਨੂੰ ਵੀ ਮੇਰਾ ਹੁਣ ਦਿਮਾਗ ਸਟੇਬਲ ਨਹੀਂ ਚੱਲ ਰਿਹਾ, ਮੇਰੇ ਤੇ ਗਲਤੀ ਹੋ ਗਈ ਵੀ ਆਏ ਹੋ ਗਿਆ, ਹੋ ਗਿਆ, ਤਾਂ ਮੈਨੂੰ ਸਿਰਫ ਉਹੀ ਬੰਦਾ ਦਿਖਦਾ ਵੀ ਮੈਨੂੰ ਪਤਾ ਵੀ ਉਹਨਾਂ ਨੇ ਸੋਲਿਊਸ਼ਨ ਕਰ ਦੇਣਾ।
ਹਾਂ ਬਿਲਕੁਲ। ਹੂੰ। ਹਾਂ।
ਕਿਉਂਕਿ ਬਾਪ ਇੱਕ ਇਹੋ ਜਿਹੀ ਚੀਜ਼ ਆ, ਤੁਸੀਂ ਗਲਤੀ ਕਰਕੇ ਉਹਦੇ ਕੋਲ ਚਲ ਜਾਓ, ਬੇਸ਼ੱਕ ਉਹ ਗਾਲਾਂ ਕੱਢ ਲੂਗਾ ਪਰ ਤੁਹਾਡੀ ਗੱਲ ਸੋਲਿਊਸ਼ਨ ਕਰੂਗਾ।
ਹੂੰ ਹੂੰ ਹੂੰ।
ਬਾਪ ਚੀਜ਼ ਇੱਕ ਇਹੋ ਜਿਹੀ ਆ। ਹੁਣ ਕੱਲ ਨੂਰ ਆਈ, ਮਨਕੀਰਤ ਰਾਈ ਤੇ ਕੋਲੋਂ ਕੋਈ ਗਲਤੀ ਹੁੰਦੀ ਆ, ਤੁਹਾਡੇ ਕੋਲ ਨੂੰ ਆਉਂਗੇ, ਉਹਨਾਂ ਨੂੰ ਪਤਾ ਵੀ ਚਾਚੇ ਨੇ ਪਹਿਲਾਂ ਗਾਲਾਂ ਕੱਢਣੀਆਂ ਪਰ ਚਾਚੇ ਨੇ ਨਾਲ ਖੜ ਜਾਣਾ।
ਬਿਲਕੁਲ ਬਿਲਕੁਲ। ਹੂੰ
ਆਹ ਗੱਲ ਹੁੰਦੀ ਹੁੰਦੀ ਆ ਸਾਰੀ।
ਹੂੰ।
ਦੇਖ ਲਓ ਜੀ, ਬਾਪ ਬਣਾਏ ਰੱਬ ਨੇ।
ਤੇ ਤਾਂ ਕਰਕੇ ਜੀ ਫਿਰ ਹੁਣ ਭਾਈ ਮੈਂ ਕਿਹਾ ਵੀ ਐਂ ਚੰਗਾ ਜਿਹਾ ਨਹੀਂ ਲੱਗਦਾ ਵੀ ਬਾਪੂ ਡੇ ਵੀ ਮਨਾਇਆ ਜਾਵੇ।
ਬਾਕੀ ਸਾਰੇ ਸੰਸਾਰ ਦਾ ਪਿਤਾ ਜੀ ਹੈਗੇ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਠੀਕ ਹੈ ਨਾ, ਸਾਡੇ ਲਈ ਆਪਣਾ ਸਰਬੰਸ ਦਾਨ ਕਰਤਾ।
ਹਾਂ। ਹੂੰ।
ਬਸ ਉਹਨਾਂ ਦਾ ਤਾਂ ਦੇਣ ਕਿਆ ਕੋਈ ਕਿਆ ਦੇ ਸਕਦਾ। ਬਾਕੀ ਚਲੋ ਹੁਣ ਆਪਾਂ ਇੱਧਰ ਨੂੰ ਕਾਹਨੂੰ ਉਹ ਕਰੀਏ, ਚਲੋ ਫਿਰ ਹੁਣ ਚੱਲੀਏ।
ਤੇ ਹੁਣ ਫਿਰ ਚੱਲਦੇ ਆ ਜੀ ਭਾਈ ਬਾਜ਼ਾਰ ਚੋਂ ਲੈਣਾ, ਸਮਝ ਲਓ ਮਾਲਾਂ ਵਾਲੇ ਚਾਚਾ ਜੀ ਹੋ ਗਏ ਤੇ ਡੈਡੀ ਹੋ ਗਏ, ਹਨਾ, ਤੇ ਸਾਡੇ ਫੂਲ ਵਾਲੇ ਪਾਪਾ ਜੀ ਹੋ ਗਏ, ਹਨਾ।
ਦੋ ਕੁ ਚੀਜ਼ਾਂ ਇੱਧਰ ਆਪਣੇ ਪਾਪਾ ਜੀ
ਤਿੰਨਾਂ ਦਾ ਅੱਜ ਆਪਾਂ ਅੱਜ ਕੱਟਣਾ ਏ ਕੇਕ, ਹਨਾ, ਤੇ ਉਹਨਾਂ ਨੂੰ ਵੀ ਕਰਾਂਗੇ ਫੋਨ, ਉਹਨਾਂ ਨੂੰ ਵੀ ਬੁਲਾਵਾਂਗੇ ਮਾਲਾਂ ਵਾਲੀ ਫੈਮਿਲੀ ਨੂੰ ਵੀ।
ਖੁਸ਼ੀ ਹੋ ਗਈ।
ਤੇ
ਇਹਨਾਂ ਨੇ ਕਿਹੜੇ ਕੁਛ ਲੈ ਕੇ ਜਾਣਾ ਆਪਾਂ ਤੇ, ਇਹਨਾਂ ਨੇ ਬਸ ਆਏ ਹੋ ਜਾਣਾ ਵੀ ਸਾਡੇ ਨਿਆਣਿਆਂ ਨੇ ਬਸ ਦਿਨ ਮਨਾ, ਬਸ।
ਨਹੀਂ ਬਸ ਇੱਕ ਦਿਲ ਦੀ ਖੁਸ਼ੀ ਹੁੰਦੀ ਆ ਬੰਦੇ, ਆਦਰ ਆਦਰ ਮਾਣ ਹੁੰਦਾ ਬਾਪ ਨੂੰ।
ਬਾਪ ਨੂੰ ਕੁਛ ਨਹੀਂ ਚਾਹੀਦਾ ਹੁੰਦਾ,
ਬਾਪ ਨੇ ਤਾਂ ਇੰਨੇ ਜੋਗੇ ਕਰੇ ਆ, ਹੁਣ ਬਾਪ ਨੂੰ ਅਸੀਂ ਇਹ ਤੇ ਵੱਧ ਕੇ ਕਿਆ ਦੇ ਸਕਦੇ।
ਕਿਆ ਦੇ ਸਕਦੇ ਹਾਂ
ਬਾਪ ਨੂੰ ਤਾਂ ਆਹੀ ਖੁਸ਼ੀ ਬਹੁਤ ਹੁੰਦੀ ਵੀ ਸਾਡੇ ਨਿਆਣੇ ਪੈਰਾਂ 'ਤੇ ਖੜੇ ਹੋ ਗਏ, ਹਨਾ।
ਬਸ।
ਤੇ ਗੱਲ ਆਏ ਆ ਵੀ ਚਲੋ ਫੇਰ ਵੀ ਅਸੀਂ ਆਪਣੇ ਦਿਲ ਨੂੰ ਖੁਸ਼ ਕਰਨੇ ਨੂੰ, ਉਹਨਾਂ ਦੇ ਦਿਲ ਨੂੰ ਖੁਸ਼ ਕਰਨੇ ਨੂੰ ਦੋਹੇ ਦੋ ਦਵੱਲੇ ਤੇ ਖੁਸ਼ੀ ਮਿਲਦੀ ਆ। ਖੁਸ਼ੀ ਦਾ ਮੌਕਾ ਕੋਈ ਛੱਡਣਾ ਨਹੀਂ ਚਾਹੀਦਾ।
ਹਲੇ ਮੈਂ ਤੁਹਾਨੂੰ ਦੱਸਾਂ, ਕਈ ਵਾਰ ਜਦ ਤੁਹਾਡੀ ਮੇਰੇ ਨਾਲ ਬਹਿਸ ਹੋ ਜਾਂਦੀ, ਤੁਸੀਂ ਲੰਘ ਜਾਂਦੇ ਆ, ਮੈਂ ਪਾਪਾ ਜੀ ਨੂੰ, ਮੈਂ ਪਾਪਾ ਜੀ ਰਵਿੰਦਰ ਐਂ ਕਰਦਾ, ਮੈਂ ਬੈਠਾ ਨਾ, ਤੂੰ ਟੈਨਸ਼ਨ ਕਾਹਦੀ ਲੈਂਦੀ, ਮੈਂ ਬੈਠਾ, ਕਰੀ ਜਾਣ ਤੇ ਜੋ ਕਰਦਾ।
ਹੂੰ। ਤੇ
ਵੀ ਪਾਪਾ ਜੀ ਮੈਨੂੰ ਵੀ ਹੌਸਲਾ ਦਿੰਦੇ, ਦੇਖ ਲਓ ਮੈਂ ਬੈਠਾ ਜੇ ਤੈਨੂੰ ਡਰਨ ਦੀ ਕਿਆ ਲੋੜ ਆ। ਦੇਖ ਲਓ ਬਾਪ ਇੱਕ ਇਹ ਅਜਿਹੀ ਰੂਹ ਆ, ਇਹ ਜੀ ਬਸ ਕਿਆ ਕਹਿ ਸਕਦੇ ਆ, ਉਹਦੇ ਵਰਗੀ ਤਾਂ ਕੋਈ ਹੈ ਨਹੀਂ।
ਆਹੋ ਇਹ ਤਾਂ ਹੈਗਾ ਹੀ ਆ। ਬਿਲਕੁਲ ਬਿਲਕੁਲ।
ਮੋਢਿਆਂ ਪਰ ਚੱਕ ਕੇ ਜਿਹਨੇ ਮੇਲੇ ਦਿਖਾਏ ਆ, ਜਿਹਨੇ ਸਾਨੂੰ ਖੇਤਾਂ ਦੇ ਵਿੱਚ ਤੁਰਨਾ ਸਿਖਾਇਆ ਵੀ ਆਏਂ ਰੇਹ ਪਾਉਣਾ।
ਹੂੰ
ਮੈਂ ਹੁਣ ਤੁਹਾਨੂੰ ਵੀ ਤਾਂ ਦੇਖਿਆ ਭਾਜੀ ਨੂੰ ਵੀ, ਹੁਣ ਵੀ ਤੁਸੀਂ ਸਲਾਹ ਲੈਂਦੇ ਉਹਨਾਂ ਦੀ, ਚੱਲਣਾ ਹੀ ਏਦਾਂ ਕੰਮ ਆ ਨਾ।
ਹੂੰ ਹੂੰ। ਉਹ ਤਾਂ ਹੈਗਾ ਹੀ ਆ। ਬਿਲਕੁਲ ਬਿਲਕੁਲ। ਤੇ ਹੁਣ ਚੱਲਦੇ ਆ ਜੀ ਰੋਪੜ ਨੂੰ, ਦੇਖਦੇ ਆ
ਚਲੋ ਜੀ ਫਿਰ ਹੁਣ ਆਪਾਂ ਰੋਪੜ ਜਾ ਕੇ ਮਿਲਦੇ ਆ। ਮੇਰੇ ਬਾਡੀਗਾਰਡ ਦੋ ਤਿਆਰ ਹੈ।
ਦੇਖਦੇ ਆ ਹੁਣ ਕੀ ਗਿਫਟ ਲਈਏ ਉੱਥੇ ਜਾ ਕੇ, ਹਨਾ, ਕੀ ਨਾ ਲਈਏ।
ਹਾਂ
ਚਲੋ ਆਜੋ ਫਿਰ ਚੱਲਦੇ ਆ ਅੱਗੇ ਨੂੰ।
ਚਲੋ।
ਲਓ ਜੀ, ਹੁਣ ਪਹੁੰਚ ਗਏ ਭਾਈ ਅਸੀਂ ਪਗੜੀ ਸੈਂਟਰ 'ਚ।
ਉਹ ਮੈਂ ਐਂ ਕਹਿੰਦੀ ਸੀ ਵੀ ਪੱਗ ਰਹਿਣ ਦੋ ਲੈਣ ਨੂੰ।
ਤੇ ਰੱਖ ਦੇ ਵੀਰੇ ਇੱਕ ਮਿੰਟ, ਕੋਈ ਨਹੀਂ ਪੀ ਲੈਂਦੇ ਠਹਿਰ।
ਮੈਂ ਕਿਆ ਕਹਿੰਦੀ ਤੁਹਾਨੂੰ ਵੀ ਪੱਗਾਂ ਰਹਿਣ ਦੋ ਲੈਣ ਨੂੰ, ਪਤਾ ਕਾਹਤੇ?
ਹਾਂਜੀ ਹਾਂ
ਪਾਪਾ ਪਰਸੋਂ ਚੌਥੇ ਕਹਿੰਦੇ ਤੇ ਮੰਮੀ ਨੂੰ ਵੀ ਦੋ ਤਿੰਨ ਪਰਨੇ ਲੈ ਕੇ ਆਉਣੇ ਆ।
ਅੱਛਾ
ਫਿਰ ਮੈਂ ਕਹਿੰਦੀ ਵੀ ਚੀਜ਼ ਉਹੋ ਜਿਹੀ ਦਈਏ ਜਿਹੜੀ ਯੂਜ਼ ਹੋ ਜਾਵੇ। ਪਰ ਪੱਗਾਂ ਤਾਂ ਪਾਪਾ ਕੋਲ ਬਥੇਰੀਆਂ ਪਈਆਂ, ਚਾਚੇ ਕੋਲ ਵੀ ਪਰਨੇ ਹੀ ਦੇਖ ਲੈਂਦੇ ਆ।
ਹਾਂ ਪਰਨੇ ਲੈਣੇ ਚਾਚਾ ਜੀ ਨੇ।
ਪਰਨੇ ਦੇ ਚਾਚੇ ਕਿਹੜੇ ਬੰਨ੍ਹਦੇ ਆ?
ਅੱਛਾ ਪਰਨੇ ਤਾਂ ਪੁੱਛਿਆ ਨੀ ਕੱਪੜਾ ਕਿਹੜਾ ਬੰਨ੍ਹਦੇ? ਹਾਂ
ਤੁਸੀਂ ਦੱਸੋ ਕਿਹੜਾ ਬੰਨ੍ਹਦੇ ਆ? ਤੁਸੀਂ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡਾ ਸਹੁਰਾ ਕਿਆ ਬੰਨ੍ਹਦਾ ਫਿਰ।
ਮੈਂ ਤਾਂ ਮੈਂ ਤਾਂ ਰੂਬੀਆ ਵੈਲ ਬੰਨ੍ਹਦਾ ਹੁੰਦਾ।
ਫਿਰ ਉਹ ਵੀ ਉਹੀ ਬੰਨ੍ਹਦੇ ਹੋਣੇ ਆ।
ਰੂਬੀਆ ਕਿਉਂਕਿ ਰੂਬੀਆ ਥੋੜ੍ਹਾ ਭਰਮਾ ਜਿਹਾ ਹੁੰਦਾ ਕੱਪੜਾ ਹੈ ਨਾ, ਮਤਲਬ ਇਕੱਠਾ ਜਿਹਾ ਨਹੀਂ ਹੁੰਦਾ।
ਹਾਂ,
ਜਿਹੜਾ ਫੁੱਲ ਵੈਲ ਹੁੰਦਾ ਉਹ ਥੋੜ੍ਹਾ ਛੋਟਾ ਹੋ ਜਾਂਦਾ ਪਰਨਾ ਬੰਨਿਆ ਵਾ ਫਿਰ।
ਕਿੰਨੇ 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 ਮੀਟਰ ਲਏ ਹੋਣਾ ਫਿਰ ਉਹ ਉਹਨਾਂ ਨੇ? ਤੁਸੀਂ ਤਾਂ ਜ਼ਿਆਦਾ ਬੜਾ ਬੰਨ੍ਹਦੇ ਹੋ।
ਮੈਂ ਤਾਂ ਸਾਢੇ ਪੰਜ ਮੀਟਰ ਦਾ ਬੰਨ੍ਹਦਾ, ਉਹ ਹੁਣ ਪਤਾ ਨਹੀਂ ਕਿੰਨੇ ਮੀਟਰ ਦਾ ਬੰਨ੍ਹਦੇ ਹੋਣੇ।
ਫਿਰ
ਮਾੜਾ ਜਿਹਾ ਪੁੱਛ ਲਾ ਫੋਨ ਕਰਕੇ ਹੈ ਨਾ।
ਜੇ ਪੁੱਛ ਲਿਆ ਫਿਰ ਤਾਂ ਸਰਪ੍ਰਾਈਜ਼ ਹੀ ਹੋ ਜਾਣਾ।
ਚਲ ਆਏ ਪੁੱਛਣਾ ਚੱਲ।
ਤਿੰਨ ਪੌਣੇ ਤਿੰਨ, ਤਿੰਨ ਕੁ ਮੀਟਰ ਦਾ ਮੈਨੂੰ ਲੱਗਦਾ ਹੈ ਜਿਵੇਂ ਪਾਪਾ ਬੰਨ੍ਹਦੇ ਆ, ਆਪਾਂ ਥੋੜਾ ਜਿਹਾ ਉੱਪਰ ਫਾਲਤੂ ਲੈ ਲੈਂਦੇ ਆ ਚਾਚੇ ਤੇ ਪਾਪਾ।
ਅੱਛਾ ਆਏਂ ਕਰਦੇ ਆ, ਚਲੋ ਜੇ ਆਪਾਂ ਉਹਨਾਂ ਨੂੰ ਤਾਂ ਆਪਾਂ ਪੁੱਛ ਨਹੀਂ ਸਕਦੇ, ਤੂੰ ਆਏਂ ਕਰ, ਹਾਂ ਮਾਸੀ ਨੂੰ ਫੋਨ ਕਰਕੇ ਪੁੱਛ ਕਿੰਨੇ ਮੀਟਰ ਦਾ ਬੰਨ੍ਹਦੇ ਆ ਹਨਾ, ਮਾਸੀ ਨੂੰ ਪਤਾ ਹੋਣਾ।
ਮਾਸੀ ਜਿੰਦਾਬਾਦ। ਮਾਸੀ ਨੂੰ ਫੋਨ ਕਰਦੇ ਦੇਖਿਓ ਜੀ ਮਾਸੀ ਨੂੰ। ਤੁਸੀਂ ਪੁੱਛੋ, ਤੁਸੀਂ ਪੁੱਛੋ, ਤੁਸੀਂ ਪੁੱਛੋ।
ਤੂੰ ਪੁੱਛ ਲੈ ਯਾਰ, ਤੂੰ ਲੈ।
ਨਹੀਂ ਨਹੀਂ ਨਹੀਂ, ਪੁੱਛੋ। ਮਾਸੀ ਦਾ ਆ ਗਈ।
ਸਤਿ ਸ੍ਰੀ ਅਕਾਲ ਮਾਸੀ ਜੀ। ਹੋ ਹੋਰ ਠੀਕ ਠਾਕ ਆ ਜੀ? ਹੋ ਅੱਛਾ ਅੱਛਾ ਜੀ, ਚਲੋ ਵਧੀਆ ਵਧੀਆ ਜੀ।
ਅੰਬ ਬੋਲ।
ਮਾਸੀ ਭਲਾ ਪਰਨਾ ਕਿੰਨੇ ਮੀਟਰ ਦਾ ਬੰਨ੍ਹਦੇ ਚਾਚਾ ਜੀ? ਪੌਣੇ ਤਿੰਨ ਮੀਟਰ ਦਾ ਹੈ ਜੀ।
ਠੀਕ ਆ ਵੀਰੇ। ਹਾਂ,
ਇਹ ਕੱਪੜਾ ਕਿਹੜਾ ਜੀ? ਅੱਛਾ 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 ਜੀ। ਉਹ ਅਸੀਂ ਅੱਜ ਆਏ ਹੋਏ ਤੇ ਮਾੜਾ ਜਿਹਾ ਫਾਦਰਸ ਡੇ ਮਨਾਉਣਾ ਤਾ, ਤੇ ਫਿਰ ਮੰਮੀ ਜੀ ਨੂੰ ਫੋਨ ਕਰਿਆ ਤਾਂ ਇਹਨੇ ਜੈਸਮੀਨ ਨੇ ਕਹਿੰਦੇ ਹੋਈ ਤੀ ਗੱਲ, ਉਹ ਕਹਿੰਦੇ ਵੀ ਹਾਂ ਪੱਗਾਂ ਤਾਂ ਹੈਗੀਆਂ, ਕਹਿੰਦੇ ਵੀ ਤੁਸੀਂ ਪਰਨੇ ਲਿਆਣ ਦਿਓ। ਮੈਂ ਕਿਹਾ ਚਲੋ ਭਾਈ ਠੀਕ ਆ।
ਦੇਖਿਆ
ਹਾਂ ਜੀ ਹਾਂ, ਤਾਂ ਹੀ ਫਿਰ ਅਸੀਂ ਕਿਹਾ ਵੀ ਚੱਲ ਜਿਹੜੀ ਚੀਜ਼ ਯੂਜ਼ ਆ ਹੋ ਜਾਵੇ ਉਹਦੇ ਵਰਗੀ ਥੋੜ੍ਹੀ ਗੱਲ ਰੀਸ ਹੁੰਦੀ ਜੀ। ਅੱਛਾ ਸਾਢੇ ਤਿੰਨ ਜੀ। ਅੱਛਾ ਠੀਕ ਆ ਠੀਕ ਆ ਠੀਕ ਆ ਜੀ, ਸਾਢੇ ਤਿੰਨ ਹੀ ਲਊਂਗਾ। ਤੁਸੀਂ ਭਾਂਬਰੀ ਤੁਸੀਂ ਭਾਂਬਰੀ ਗਏ ਵੇ? ਚਲੋ ਵਧੀਆ ਵਧੀਆ।
ਕਦ
ਕਦੋਂ ਗਾਣਾ ਜੀ?
ਬਸ ਕਰ ਮਾਸੀ, ਲੈ ਆ ਜਾ, ਜੀ ਨਹੀਂ ਲੱਗਦਾ।
ਲੈ
ਬਸ ਆਏ ਹੁੰਦਾ ਮਾਸੀ ਗੇੜਾ ਮਾਰ ਜਵੇ ਬਸ।
ਹਾਂ
ਚਲੋ ਠੀਕ ਆ, ਦਿਖਾ ਦੇ ਵੀਰੇ ਫਿਰ।
ਚਲੋ ਠੀਕ ਆ ਜੀ ਫਿਰ, ਚੰਗਾ ਜੀ। ਦਿਖਾ ਦੇ ਮਿੱਤਰਾ ਰੂਬੀਆ ਵੈਲ ਕੱਪੜਾ, ਸਾਢੇ ਤਿੰਨ ਮੀਟਰ, ਦੋ ਪਰਨੇ ਦਿਖਾ ਦੇ ਯਾਰ।
ਦੇਖ ਲਓ ਜਿਹੜੇ ਕੇਕਾਂ ਕੂਕਾਂ ਨੂੰ ਪੈ ਜਾਣ।
ਕਲਰ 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 ਪਾਣੀ ਫੜਾ ਦੇ ਮੇਰਾ ਵੀਰ।
ਵੀਰੇ ਉਹ ਪਾਣੀ ਇਧਰ ਨੂੰ ਕਰੇ ਮਾੜਾ ਜਿਹਾ। ਹਾਂ
ਤੇ ਲਿਆ ਭਰਾ, ਧੰਨਵਾਦ ਤੇਰਾ ਬਹੁਤ।
ਸਕਾਈ ਕਲਰ ਕਹਿੰਦੇ ਤੁਸੀਂ ਸਕਾਈ?
ਸਕਾਈ ਯਾਰ ਇੱਕ ਮਿੰਟ ਜੀ, ਹੁਣ ਪਹਿਲਾਂ ਛਕ ਲਈਏ ਪਾਣੀ, ਫਿਰ ਮਿਲਦੇ ਜੀ ਤੁਹਾਨੂੰ।
ਜਨ ਦਿਖਾ।
ਕਲਰ ਯਾਰ ਸਕਾਈ ਬਲੂ ਤਾਂ ਕਲਰ ਰਹਿਣ ਦੇ, ਕੋਈ
ਬਾਕੀ ਕਲਰ ਆ ਲੱਗੇ ਰੂਬੀਆ ਦੇ।
ਕਲਰ ਹੋਰ ਦੇਖ ਲੈਂਦੇ ਆ ਨਾ ਕੋਈ।
ਇੱਧਰੋਂ ਆ ਲੱਗੀ ਰੂਬੀਆ ਸਾਰੀ।
ਆ
ਜਿਹੜੇ ਪਿੰਕ ਕਲਰ ਦੇ ਉੱਪਰ ਤੇ ਉੱਪਰ ਪਿਆ ਉਹ ਨਹੀਂ ਵਧੀਆ ਠੀਕ ਜੀ? ਰੇਅਰ ਜਿਹਾ ਕਲਰ ਆ ਸਕਾਈ ਬਲੂ ਦੇ ਉੱਪਰ, ਆ ਪਿੰਕ ਕਲਰ ਦੇ ਉੱਪਰ। ਹਾਂ ਆਹ ਵਾਲਾ ਉਹਦੇ ਉੱਪਰ, ਹਾਂ
ਇਹ ਵੀ ਠੀਕ ਆ,
ਆ
ਇਹ ਠੀਕ ਲੱਗਦੇ। ਦੇਖੋ ਤਾਂ ਤੁਸੀਂ ਬਾਕੀ ਹੱਥ ਲਾ ਕੇ ਦੇਖੋ। ਇਹੋ ਜਿਹਾ ਕਲਰ ਹੈ ਨਹੀਂ ਨਾ, ਕਦੇ ਵੀ ਨਹੀਂ ਦੇਖਿਆ ਬੰਨਿਆ ਵਾ ਉਹਨਾਂ ਨੇ।
ਇਹ ਵੀ ਠੀਕ ਆ। ਇੱਕ ਹੋਰ ਦੇਖ ਲੈਂਦੇ ਹਨਾ। ਇੱਕ ਤਾਂ ਯਾਰ ਆਹ ਹੀ ਕਰਦੀ ਹੈ ਨਾ ਸਾਢੇ ਤਿੰਨ ਮੀਟਰ।
ਨਹੀਂ ਹਾਂ ਹਾਂ ਠੀਕ ਹੈ ਠੀਕ ਹੈ ਠੀਕ ਹੈ, ਠੀਕ ਹੈ ਸਮਝ ਗਈ।
ਪਾ ਦੇ
ਨਹੀਂ ਹਾਂ ਤਾਂ ਹੋਰ ਹੀ ਤਰ੍ਹਾਂ ਦਾ।
ਨਹੀਂ ਇੱਕ ਰਹਿਣ ਦੇ ਯਾਰ, ਤੂੰ ਹੋਰ।
ਬਲੈਕ ਲੈ ਸਕਦੇ ਹੋ?
ਹਾਂ ਬਲੈਕ ਵੀ ਠੀਕ ਆ, ਉਹ ਤਾਂ ਸਦਾ ਬਹਾਰ ਹੀ ਭਲਾ।
ਮੈਂ ਬਲੈਕ ਲੈ ਲਓ, ਇੱਕ ਕਾਲਾ ਦੇ ਦੇ ਵੀਰੇ।
ਹੋਰ ਕਿਆ, ਇੱਕ ਇੱਕ ਬਲੈਕ ਕਰ ਦੇ, ਇੱਕ ਆਹ ਵਾਲਾ ਕਰ ਦੇ ਯਾਰ।
ਪਰ ਮੈਨੂੰ ਨਹੀਂ ਪਤਾ ਕਿਆ ਰੇਟ ਆ।
ਪੈਂਹਠ ਰੁਪਏ।
ਚਲੋ ਜੀ ਫਿਰ ਹੁਣ ਅਸੀਂ ਲੈ ਲਈਏ।
ਵਧੀਆ, ਜਿਹੜਾ ਵਧੀਆ ਕੱਪੜਾ ਉਹ ਤਾਂ ਪੈਂਹਠ ਨੂੰ ਹੀ ਮਿਲਦਾ ਬਾਈ।
ਹੂੰ
ਰੰਗ ਰੁੰਗ ਜਿਹਦਾ ਨਾ ਉਤਰੇ ਨਾ, ਮਤਲਬ ਡੱਬ ਜੇ ਨਾ ਪੈਣ। ਆ ਹੁਣ ਮੈਂ ਪਰਨੇ ਲਏ ਹੋਏ ਕੱਦੇ ਲਏ ਹੋਏ, ਕਾਫੀ ਦੇਰ ਹੋ ਗਈ ਤੇ ਮੈਂ ਪੈਂਹਠ ਰੁਪਏ ਵਾਲੀ ਕੱਪੜਾ ਲਿਆ ਵਾ। ਮੈਂ ਕਹਿੰਦਾ ਵੀ ਕਦੇ ਨਹੀਂ ਆਏ ਵੀ ਮਤਲਬ ਪਰਨੇ।
ਉਹੀ ਗੱਲ ਹੋ ਜਾਂਦੀ ਹੈ ਵੀ ਚਾਹੇ ਚੀਜ਼ ਥੋੜੀ ਜਿਹੀ ਮਹਿੰਗੀ ਲੈ ਲਓ ਪਰ ਉਹ ਵਧੀਆ ਨਿਕਲਦੀ ਆ।
ਵਧੀਆ, ਹਾਂ ਵਧੀਆ ਹੋਵੇ, ਉਹਦੇ ਵਰਗੀ ਰੀਸ ਨਹੀਂ ਆ। ਤੇ ਮੇਰੀ ਵੀ ਸਲਾਹ ਜੀ ਬਣਦੀ ਆ ਵੀ ਮੈਂ ਵੀ ਇੱਕ ਦੋ ਪਰਨੇ ਲੈ ਲਵਾਂ।
ਤੂੰ ਵੀ ਬੋਲ ਲੈ।
ਤੇ ਚਲੋ ਬਾਕੀ ਮੈਂ ਦੇਖਦਾ ਹੁਣ ਵੀ ਕਲਰ ਪਸੰਦ ਕਰ ਲਈਏ ਹਨਾ। ਦੇਖ ਹੁਣ ਮੇਰੇ ਜੋਗਾ ਵੀ ਕੋਈ।
ਤੁਸੀਂ ਪਤਾ ਕਿਹੋ ਜਿਹਾ ਲਓ?
ਹਾਂ
ਉਹ ਪੀਲਾ ਖੱਟਾ।
ਲੈ
ਇਹ ਕੁੜੀਆਂ ਖੁਸ਼ ਹੋ ਗਈਆਂ ਦੇਖ ਲਓ।
ਮਾਮੇ ਤਾਂ ਵੀ ਵਧੀਆ ਲੱਗੂਗਾ ਗ੍ਰੀਨ।
ਗ੍ਰੀਨ
ਆ ਲਓ।
ਯਾਰ ਤੁਸੀਂ ਆਹ ਕਲਰ ਨਹੀਂ ਲੈ ਸਕਦੇ? ਆ ਯੈਲੋ ਤੇ ਉੱਪਰ ਪਿਆ ਜਿਹੜਾ,
ਇੱਕ ਮਿੰਟ
ਇਹ ਇੱਕ ਤਾਂ ਬਲੈਕ ਹੀ ਲੈ ਲਵਾਂ ਮੈਂ।
ਚੇਤਨ ਭਾਈ, ਪਿੰਕ ਰੂਬੀਆ ਕਿਆ ਰੇਟ ਪੈਣੀ?
ਉਹ ਤਾਂ ਠੀਕ ਆ। ਇੱਕ ਆਹ ਕਲਰ ਨਹੀਂ ਲੈ ਸਕਦੇ? ਇਹ ਵੀ ਤੁਹਾਡੇ ਕੋਲ ਹੈ ਨਹੀਂ, ਯੈਲੋ ਤੇ ਉੱਪਰ ਪਿਆ ਜਿਹੜਾ।
ਪੈਂਹਠ।
ਤੇ ਹੁਣ ਵਾਰੀ ਆਉਂਦੀ ਹੈ ਜੀ ਪਾਪਾ ਜੀ ਦੀ। ਤੇ ਪਾਪਾ ਜੀ ਨੂੰ ਅਸੀਂ ਵੀ ਪਰਨੇ ਤਾਂ ਇਹਨਾਂ ਨੇ ਤਿੰਨ ਚਾਰ ਦਿਨ ਪਹਿਲਾਂ ਲਿਆਂਦੇ ਸੀਗੇ, ਕਹਿੰਦੇ ਵੀ ਹੁਣ ਕੀ ਲੈ ਕੇ ਚੱਲੀਏ। ਫਿਰ ਗੱਲ ਕਰਦੇ ਸੀ ਪਾਪਾ ਜੀ ਕਿਤੇ ਦੂਰ ਰੋਪੜ ਨੂੰ ਆ ਜਾਂਦੇ ਆ, ਫਿਰ ਅਸੀਂ ਸਮਾਨ ਮੰਗਵਾਉਣਾ ਹੁੰਦਾ ਕੋਈ, ਪਾਪਾ ਜੀ ਕੋਲ ਫੋਨ ਨਹੀਂ ਹੁੰਦਾ ਹੈਗਾ।
ਨਹੀਂ, ਉੱਦਾਂ ਵੀ ਵੈਸੇ ਨਾ ਜਿੱਦਾਂ ਜਦੋਂ ਹੁਣ ਕਿਤੇ ਬਾਹਰ ਆਏ ਵੇ ਹੁੰਦੇ ਆ, ਫੇਰ ਜੇ ਲੇਟ ਫੇਟ ਵੀ ਹੋ ਜਾਂਦਾ, ਉਹਨਾਂ ਕੋਲ ਫੋਨ ਹੈ ਨਹੀਂ, ਕਦੇ ਸ਼ੁਰੂ ਤੋਂ ਰੱਖਿਆ ਨਹੀਂ ਉਹਨਾਂ ਨੇ। ਸਾਡੀ ਸਲਾਹ ਬਣਦੀ ਵੀ ਭਾਈ ਉਹਨਾਂ ਨੂੰ ਫੋਨ ਲੈ ਕੇ ਦੇ ਦਈਏ ਇੱਕ, ਹੈ ਨਾ।
ਹੂੰ।
ਵੀ ਰੱਖਣਾ ਤਾਂ ਵੈਸੇ ਉਹਨਾਂ ਨੇ ਹੈ ਨਹੀਂ, ਥੋੜ੍ਹੀ ਜ਼ਬਰਦਸਤੀ ਜੀ ਕਰੇ ਫੜਾਉਣਾ ਪੈਣਾ ਵੀ ਇਹ ਤੁਸੀਂ ਰੱਖਣਾ ਕੋਲ, ਜਿੱਦਾਂ ਮਰਜ਼ੀ ਕਰੋ।
ਹਾਂ
ਉਹਨਾਂ ਨੇ ਕਦੇ ਯੂਜ਼ ਕਰਿਆ ਨਹੀਂ ਪਹਿਲਾਂ।
ਹਾਂ, ਫਿਰ ਵੀਰੇ ਹੁਣ ਮੈਨੂੰ ਵਧੀਆ ਜਿਹਾ ਫੋਨ ਦਿਖਾ ਪਹਿਲਾਂ।
ਅਤੇ ਹੁਣ ਪਹੁੰਚੇ ਜੀ ਦੁਕਾਨ 'ਤੇ, ਫਿਰ ਦੇਖਦੇ ਹਾਂ ਫੋਨ, ਹੈ ਨਾ।
ਆ ਦੇਖੋ ਭਾਈ, Oppo A five Pro five G model ਹੈ, ਨਵਾਂ ਮਾਡਲ ਹੈ।
ਅੱਛਾ,
ਇਹ Oppo series ਵਿੱਚ ਹੈ ਭਾਜੀ, ਅੱਠ ਇੱਕ ਸੌ ਅਠਾਈ ਜੀ ਬੀ।
ਹੂੰ
ਤੇ ਭਾਈ Vivo ਮੈਂ ਦੇਖਣਾ ਤੁਸੀਂ, ਆਹ ਦੇਖੋ, ਨਿਊ ਮਾਡਲ ਹੈ, ਵਾਈ ਨਾਈਨਟੀ ਸੀਰੀਜ਼, ਇਹ ਵਾਈ ਸੀਰੀਜ਼ ਹੈ, ਫਾਈਵ ਜੀ ਮਾਡਲ।
ਓਕੇ।
ਹਾਂਜੀ, ਜੇਕਰ ਤੁਸੀਂ Redmi 'ਚ ਦੇਖਣਾ ਹੈ, Redmi ਨਵਾਂ ਮਾਡਲ ਹੀ ਆਇਆ ਹਲੇ ਇਸ ਟਾਈਮ, fourteen C five G, ਚਾਰ ਇੱਕ ਸੌ ਅਠਾਈ, ਗਿਆਰਾਂ ਹਜ਼ਾਰ।
ਵੀਵੋ ਚ ਕਿਆ ਹੈ ਨਾ?
ਹਾਂਜੀ, Vivo 'ਚ।
ਵੀਵੋ ਚ ਇਹ ਹੈ।
ਹੂੰ
ਹਾਂਜੀ, ਇਹ Redmi 'ਚ ਹੈ।
ਲੈ
ਕਿਆ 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 ਫੀਚਰਸ ਆ, ਕਿਆ ਕਿਆ ਚੀਜ਼ਾਂ?
ਇਹ ਭਾਜੀ Redmi ਚਾਰ ਇੱਕ ਸੌ ਅਠਾਈ ਜੀ ਬੀ ਹੈ, ਇਹ ਫਾਈਵ ਜੀ ਮਾਡਲ ਹੈ ਨਾਲੇ।
ਹੂੰ। ਇੱਕ ਸੌ ਅਠਾਈ ਜੀ ਬੀ ਦੀ ਰੈਮ ਆ, ਠੀਕ ਹੈ, ਸਮਝ ਗਈ।
ਹਾਂਜੀ, ਪਚਾਸ ਮੈਗਾ ਪਿਕਸਲ ਕੈਮਰਾ ਹੈ,
ਹੂੰ
ਹੂੰ।
ਸੈਂਸਰ ਹੈ, ਫਿੰਗਰਪ੍ਰਿੰਟ ਸੈਂਸਰ ਦੀ ਸਾਈਡ ਤੇ ਹੈ
ਠੀਕ ਹੈ।
ਅੱਛਾ,
ਔਰ ਤੇ ਇੱਕ ਸੌ ਵੀਹ ਉਹ ਹੈ ਹਾਰਸ ਪਾਵਰ ਠੀਕ ਹੈ।
ਠੀਕ ਹੈ, ਸਮਝ ਗਈ ਮੈਂ ਤੇਰੀ ਗੱਲ। ਫਾਸਟ ਚਾਰਜ।
ਔਰ ਹਾਂਜੀ, ਇਹ ਲੁੱਕ
ਡੰਮੀ ਡੰਮੀ ਨਹੀਂ ਪਈ ਇਹਦੀ।
ਹਾਂ, ਕੁਛ ਦਿਖਾ ਵੀ। ਹਾਂ,
ਆ ਭਾਜੀ, ਇੱਕ ਆ A five Pro Redmi ਦੀ
ਅੱਛਾ
A five ਕਿਹੜਾ ਕਹਿੰਦੇ ਹੋ?
ਆ ਹੈ ਭਾਜੀ।
ਆਹ ਵਾਲਾ, ਆਹ ਚੀਜ਼ ਆ ਉਹ,
ਹਾਂਜੀ, ਇਹ ਨਵਾਂ ਮਾਡਲ ਨਿਕਲਿਆ। ਹਾਂਜੀ,
ਅੱਛਾ,
ਇਹਦੀ ਵੀ ਦਿਖਾ ਮੈਨੂੰ।
ਇਹਦੀ ਭਾਈ ਡੰਮੀ
ਦੇਖੋ,
ਨਵਾਂ ਮਾਡਲ ਆ, ਇਹਦੀ ਹੋਊਗੀ ਡੰਮੀ।
ਰੈਡਮੀ ਆ ਲਓ ਭਾਜੀ।
ਆ ਪਿਆ ਇਹ, ਆਹ ਚੀਜ਼ ਆ ਹੈ ਇਹ।
ਹਾਂਜੀ, ਰੈਡਮੀ ਰੈਡਮੀ ਫੋਰਟੀਨ ਸੀ ਦਾ ਹੈ।
ਗੱਲ ਪਤਾ ਜੈਸਮੀਨ ਕਿਆ ਹੈ?
ਇਹਦੀ ਕਿੰਨੀ ਪ੍ਰਾਈਸ ਆ?
ਇਹ ਗਿਆਰਾਂ ਹਜ਼ਾਰ।
ਚਲ ਮੈਨੂੰ ਦਵਾ ਦੇ।
ਗੱਲ ਆਏ ਆ, ਐਡਾ ਬੜਾ ਫੋਨ ਐਡਾ ਬੜਾ ਤਾਂ ਉਹਨਾਂ ਨੂੰ ਰੱਖਣਾ ਮੁਸ਼ਕਿਲ ਹੋ ਜਾਣਾ ਵੈਸੇ ਤਾਂ, ਹਨਾ?
ਇਹ ਵੀ ਗੱਲ ਆ, ਖੀਸੇ 'ਚ ਨਹੀਂ ਆਉਣਾ।
ਨਾ ਨਾ ਉਹਨਾਂ ਨੂੰ ਪਤਾ ਲੱਗਣਾ ਚਲਾਉਣ ਦਾ ਇਹਦਾ, ਠੀਕ ਹੈ ਨਾ? ਉਹਨਾਂ ਵਾਸਤੇ ਤਾਂ ਕੋਈ ਸਿੰਪਲ ਦੇਖ ਲੈਂਦੇ ਬਟਨ ਵਾਲਾ।
ਫਿਰ ਐਂ ਕਰਦੇ ਆ, ਸੁਣੋ, ਅੰਨੇ ਸਿੰਪਲ ਲੈ ਜੰਨੇ ਆ, ਜੇ ਤੁਹਾਨੂੰ ਲੱਗਦਾ ਤਿੰਨ ਚਾਰ ਸਾਲ ਤੱਕ ਆ ਦਵਾ ਦਿਓ ਬੜਾ।
ਹੂੰ ਹੂੰ ਤਿੰਨ ਚਾਰ ਸਾਲ ਤੱਕ ਲਾਏ ਕਰ।
ਆਏ ਤਾਂ ਹੋ ਜੀ, ਮੈਨੂੰ ਮੇਨ ਆ ਵੀ ਪਾਪਾ ਜੀ ਕੋਲ ਪਿਆ ਤਾਂ ਰਹੇ ਪਹਿਲਾਂ ਹੋਵੇ, ਮਤਲਬ ਜੇਬ 'ਚ ਪਾ ਕੇ ਲੈ।
ਉਹ ਤਾਂ ਉਹ
ਤੁਹਾਡੀ ਮੇਨ ਪ੍ਰੋਬਲਮ ਆਏ ਵੀ ਲੈ ਕੇ ਨਹੀਂ ਜਾਂਦੇ ਕਿਤੇ।
ਨਹੀਂ, ਉਹ ਤਾਂ ਠੀਕ ਆ, ਉਹਨਾਂ ਨੂੰ ਚਲਾਉਣਾ ਇਹ ਥੋੜ੍ਹਾ ਜਿਹਾ ਮੁਸ਼ਕਿਲ ਲੱਗਣਾ, ਉਹਨਾਂ ਨੂੰ ਸਿਖਾਉਣਾ ਵੀ ਤਾਂ ਪੈਣਾ ਹੈ। ਅਤੇ ਉਹ ਬਟਨਾਂ ਵਾਲਾ ਉਹਨਾਂ ਨੂੰ ਦੱਸ ਹੋ ਜਾਣਾ ਵੀ ਇੱਦਾਂ ਭਾਈ ਚੱਕ ਹੋਣਾ ਇੱਦਾਂ, ਹੈ ਨਾ।
ਇਹ ਵੀ
ਬਟਨ ਵਾਲਾ ਤਾਂ ਪਹਿਲਾਂ ਉਹਨਾਂ ਨੇ ਯੂਜ਼ ਜਿਹੜਾ ਘਰਾਂ ਹੁੰਦਾ ਤਾ ਉਹ ਵਧੀਆ ਚੱਲ ਇੱਕ ਦੋ ਵਾਰ ਵੈਸੇ ਦਿੱਤਾ ਲੈ ਕੇ ਜਾਣ ਨੂੰ ਕੋਲ, ਜਦ ਕਿਤੇ ਜਾਂਦੇ ਹੁੰਦੇ ਤੇ ਦੂਰ, ਉਹ ਫਿਰ ਵੀ ਚਲਾ ਲੈਂਦੇ ਆ ਉਹ।
ਹੂੰ।
ਇਹ ਵਾਲਾ ਮੁਸ਼ਕਿਲ ਹੋ ਜਾਣਾ।
ਚਲ ਫਿਰ ਵੀਰੇ ਬਟਨਾਂ ਵਾਲਾ ਦਿਖਾ ਦਿਓ।
ਉਹ ਵੀਰੇ ਯਾਰ ਸਿੰਪਲ ਹੀ ਦਿਖਾ ਸਾਨੂੰ ਕੋਈ।
ਆ ਭਾਈ ਨਿਊ ਮਾਡਲ ਆਇਆ ਨਿਊ ਸੀਰੀਜ਼ ਹੈ ਇਹ ਮਾਡਲ ਦੇ ਨਵਾਂ ਮਾਡਲ ਆਇਆ ਵੀ।
ਹੂੰ। ਇਹਦੇ ਵਿੱਚ ਕੀ ਕੀ ਆ?
ਇਹਦੇ ਵਿੱਚ ਫੀਚਰ ਭਾਈ ਸਮਾਰਟ ਵੋਇਸ ਹੈ।
ਸਮਾਰਟ ਵੌਇਸ ਆ, ਹਾਂ ਠੀਕ ਹੈ।
ਹਾਂਜੀ, ਤੇ
ਹੂੰ ਹੂੰ
ਬੈਟਰੀ ਹੈਲਥ
ਬੈਟਰੀ ਹੈਲਥ ਇਹਦੀ ਭਾਜੀ
ਦੋ ਹਜ਼ਾਰ ਐਮ ਐਚ ਦੀ ਹੋਣਾ ਹਜ਼ਾਰ ਹੈ।
ਇੱਕ ਹਜ਼ਾਰ ਐਮ ਐਚ।
ਇੱਕ ਹਜ਼ਾਰ ਦੀ, ਠੀਕ ਹੈ।
ਹਾਂਜੀ
ਇਹ ਤਾਂ ਤਿੰਨ ਚਾਰ ਦਿਨ ਬਿਨਾਂ ਚਾਰਜ ਕਰੇ ਤੋਂ ਵੀ ਚੱਲੀ ਜਾਂਦੇ ਆ।
ਇਹ ਤਾਂ ਹਾਂ ਹਾਂ ਇਹ ਕਿੱਥੇ ਚੱਲਿਆ?
ਹਾਂਜੀ ਹਾਂਜੀ
ਇਹ ਤਾਂ ਫੋਨ ਇਹੋ ਜਿਹੇ ਆ, ਚਾਹੇ ਉੱਦਾਂ ਗਿਰ ਗੁਰ ਵੀ ਜਾਣ, ਕੋਈ ਇਹਨਾਂ ਦਾ ਫਰਕ ਨਹੀਂ ਹੈਗਾ ਇਹਨਾਂ ਨੂੰ, ਹਨਾ। ਤੇ ਇਹੀ ਇਕੱਲਾ ਹੀ ਇਹੀ ਮਾਡਲ ਆ ਵੀਰੇ?
ਹੋਰ ਕੁਛ
ਭਾਈ, ਇਸ ਨਵਾਂ ਹੋਰ ਮਾਡਲ ਹੈ, ਇਹ ਬੜਾ ਮਾਡਲ ਹੈ ਭਾਜੀ।
ਅੱਛਾ, ਇਹ ਬੜਾ ਹੀ ਤਾਂ
ਹਾਂਜੀ, ਇਹ ਤੋਂ ਬੜਾ ਹੈ।
ਠੀਕ ਹੈ, ਠੀਕ ਹੈ, ਠੀਕ।
ਇਹਦੇ ਵਿੱਚ ਕੀ ਆ, ਇਹਦੇ ਨਾਲੋਂ ਕੰਪੇਅਰ ਕਰੀਏ ਜੇ?
ਵਾਇਰਲੈਸ ਰੇਡੀਓ ਹੈ,
ਹੂੰ
ਇਹਦੇ ਵਿੱਚ ਇਹਦੇ ਵਿੱਚ ਵਾਇਰ ਨਾਲ ਰੇਡੀਓ,
ਵਾਇਰਲੈਸ ਐਫ ਐਮ ਹੈ, ਵਾਇਰਲੈਸ ਐਫ ਐਮ ਹੈ।
ਬਾਈ
ਇਹਦੇ ਵਿੱਚ ਐਫ ਐਮ ਨਹੀਂ ਹੈਗਾ।
ਇਹਦੇ ਪਿੱਛੇ ਨਹੀਂ।
ਠੀਕ ਹੈ। ਬੈਟਰੀ ਬੂਟਰੀ ਦਾ ਫਰਕ ਹੁੰਦਾ, ਹੋਰ ਤਾਂ ਕੁਝ ਨਹੀਂ।
ਹੂੰ
ਹਾਂਜੀ, ਬੈਟਰੀ ਦਾ ਫਰਕ ਹੁੰਦਾ।
ਇਹ ਖੋਲ ਕੇ ਦੇਖ ਸਕਦੇ ਆਪਾਂ?
ਵੀਰੇ ਦਿਖਾਇਓ ਖੋਲ ਕੇ ਮਾੜਾ ਜਿਹਾ।
ਹਾਂਜੀ
ਉਹਨਾਂ ਨੂੰ ਤਾਂ ਇੱਦਾਂ ਹੈ, ਫੋਨ ਉਹਨਾਂ ਨੇ ਬਸ ਇੱਕ ਜੇ ਫੋਨ ਆ ਗਿਆ ਕੋਈ ਤਾਂ ਸੁਣ ਲੈਣਾ, ਉੱਦਾਂ ਦਾ ਵੈਸੇ ਪਿਆ ਜਿੱਥੇ ਪਿਆ। ਉਹ ਵੀ ਉਹਨਾਂ ਨੇ ਜਾਣ ਲੱਗਿਆ ਨੂੰ ਕਹਿਣਾ ਪਏ ਕਰਨਾ ਵੀ ਫੋਨ ਲੈ ਜਾਓ ਨਾਲ। ਆਹ ਵਧੀਆ ਛੋਟਾ ਜਿਹਾ
ਯਾਰ ਇਹ ਠੀਕ ਹੈ।
ਹੈਂ।
ਗੇਮ ਗੂਮ ਹੈਗੀ ਇਹਦੇ ਚ?
ਹਾਂਜੀ, ਉਹੀ ਹੁੰਦੀ ਸੱਪ ਸੀੜੀ।
ਤਾਂ ਹੀ ਕਹਿੰਦੇ ਸਾਡੇ ਬੜੇ ਫੋਨਾਂ 'ਚ
ਹਾਂ, ਆਹ ਵਧੀਆ ਮੈਂ ਕਹਿੰਦਾ ਜੈਸਮੀਨ, ਹਨਾ, ਛੋਟਾ ਜਿਹਾ ਫੋਨ ਆ ਨਾਲੇ।
ਇਹਦੇ 'ਚ ਮਜ਼ਾ ਹੈ ਜੋ ਇਹਦਾ ਮਜ਼ਾ। ਹਾਂ ਯਾਰ ਇਹੀ ਲੈ ਲਓ,
ਨਾਲੇ ਜੇ ਪਾਪਾ ਜੀ ਨੇ ਨਾ ਰੱਖਿਆ, ਜਿੱਦਾਂ ਹੁਣ ਮੇਰੇ ਦੁੱਧ ਦੇ ਕੰਮ ਨੂੰ ਜਿਹੜਾ, ਹਨਾ।
ਤੁਸੀਂ ਯੂਜ਼ ਕਰ ਸਕਦੇ ਹੋ ਇਹਨੂੰ।
ਠੀਕ ਆ, ਛੋਟਾ ਜਿਹਾ ਫੋਨ ਆਹੀ ਦੇ ਦੇ ਵੀਰੇ ਯਾਰ। ਕਿੰਨੇ ਕੀ ਪ੍ਰਾਈਸ ਆ ਇਹਦਾ?
ਇਹ ਭਾਜੀ ਬਾਰਾਂ ਸੌ।
ਬਾਰਾਂ ਸੌ ਦਾ ਹੈ। ਠੀਕ ਆ ਜੀ।
ਚਲੋ ਇਹਦਾ ਚਾਰਜਰ ਚੂਰਜਰ ਸਭ ਕੁਝ ਦਓਗੇ ਨਾਲ?
ਤੇ ਚਲੋ ਫਿਰ
ਹਾਂਜੀ, ਇਹਦੇ ਵਿੱਚ, ਹਾਂਜੀ, ਇਹਦੇ ਵਿੱਚ ਹੀ ਹੁੰਦਾ।
ਇਹਦੀ ਗਾਰੰਟੀ ਵਾਰੰਟੀ ਕੋਈ ਕੁਛ?
ਇੱਕ ਸਾਲ ਦੀ ਵਾਰੰਟੀ।
ਇੱਕ ਸਾਲ ਦੀ ਗਾਰੰਟੀ ਹੈ।
ਹਾਂਜੀ,
ਇਹਦਾ ਚਾਰਜਰ ਵਗੈਰਾ ਲਗਾ ਕੇ ਵੀ ਇੱਕ ਵਾਰੀ ਚੈੱਕ ਕਰ ਲਾ।
ਠੀਕ ਆ।
ਕੀ ਕੀ ਮਿਲਦਾ ਇਹਦੇ ਨਾਲ? ਚਾਰਜਰ ਹੀ ਆ ਬਸ?
ਇਹ 'ਚ ਬੈਟਰੀ ਮਿਲਦੀ।
ਓਕੇ, ਇੱਕ ਹੋਰ ਐਕਸਟਰਾ ਬੈਟਰੀ ਮਿਲਣੀ ਹੈ।
ਨਹੀਂ ਨਹੀਂ ਨਹੀਂ, ਇਹਦੇ
ਨਹੀਂ ਨਹੀਂ, ਐਕਸਟਰਾ ਨਹੀਂ,
ਅੱਛਾ, ਇਹਦੇ ਵਿੱਚ
ਵਾਲੀ ਓ ਆ।
ਹਾਂਜੀ, ਇਹਦੇ ਵਿੱਚ ਪਾਉਣਾ।
ਪਾਉਣ ਵਾਲੀ।
ਹਾਂ, ਇਹਦੇ ਵਾਲੀ ਬੈਟਰੀ ਆ।
ਤੈਨੂੰ ਕਿਹੜਾ ਚਾਰਜਰ ਲੱਗਦਾ?
ਇੱਕ ਵਾਰ ਔਨ ਕਰਕੇ
ਚਲੋ ਭਾਜੀ, ਉਹੀ ਬੈਟਰੀ
ਕੋਲਡ ਡਰਿੰਕ
ਓਕੇ,
ਛੋਟਾ।
ਔਨ ਕਰਕੇ ਦੇਖ ਲੈਂਦੇ ਆ ਨਾ।
ਹਾਂ ਵੀਰੇ ਇੱਕ ਵਾਰੀ ਔਨ ਕਰਕੇ ਦੇਖ ਲਾ।
ਥੱਲੇ ਕਰਨਾ।
ਚਲੋ ਜੀ ਫਿਰ ਠੀਕ ਹੈ।